ਸਭ ਤੋਂ ਪਹਿਲਾਂ ਚੰਡੀਗੜ੍ਹ ਦੇ ਮੀਡੀਆ ਦੇ ਮਿੱਤਰ, ਪ੍ਰਿੰਟ, ਇਲੈਕਟ੍ਰੋਨਿਕ, ਸੋਸ਼ਲ ਤੇ ਬਾਕੀ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਜਿਨ੍ਹਾਂ ਜਿਨ੍ਹਾਂ ਮੰਚਾਂ ਦੀ ਪ੍ਰਤੀਨਿਧਤਾ ਕਰਦੇ ਹੋ, ਬਹੁਤ ਹੀ ਸ਼ਾਰਟ ਨੋਟਿਸ ਤੇ ਇੰਨੀ ਭਾਰੀ ਗਿਣਤੀ ਦੇ ਵਿੱਚ ਇੱਥੇ ਆ ਕੇ ਲੋਕ ਪੱਖੀ ਫੈਸਲੇ ਜੋ ਅੱਜ ਪੰਜਾਬ ਸਰਕਾਰ ਵੱਲੋਂ ਕੈਬਨਿਟ ਦੀ ਮੀਟਿੰਗ 'ਚ ਲਏ ਗਏ ਨੇ, ਉਹਨਾਂ ਨੂੰ ਪੂਰੀ ਦੁਨੀਆ ਦੀਆਂ ਅੱਖਾਂ ਤੇ ਕੰਨਾਂ ਤੱਕ ਪਹੁੰਚਾਉਣ ਲਈ ਇੱਥੇ ਪਹੁੰਚੇ ਹੋ। ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਮੈਂ ਦੱਸ ਦੇਣਾ ਕਿ ਅੱਜ ਕੀ ਕੀ ਫੈਸਲੇ ਹੋਏ ਨੇ, ਫਿਰ ਉਸ ਤੋਂ ਬਾਅਦ ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ। ਅੱਜ ਪੰਜਾਬ ਦੇ ਵਿੱਚ ਕੈਬਨਿਟ ਜਿਹੜੀ ਹੈ ਉਹਦੀ ਮੀਟਿੰਗ ਹੋਈ, ਅਹਿਮ ਮੀਟਿੰਗ ਸੀ ਬਹੁਤ, ਕਿਉਂਕਿ ਅੱਗੇ ਬਜਟ ਆ ਰਿਹਾ ਹੈ, ਇਸ ਕਰਕੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਬਜਟ ਤੋਂ ਪਹਿਲਾਂ ਦੇਖਣਾ ਹੈ ਕਿ ਉਸ ਨੂੰ ਕਿੰਨਾ ਬਜਟ ਰੱਖਣਾ ਹੈ, ਕਿੰਨਾ ਉਹਦੇ ਵਾਸਤੇ ਅਵੇਲੇਬਿਲਟੀ ਹੈਗੀ ਹੈ, ਸਭ ਕੁਝ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਰਾਸ਼ਨ ਕਾਰਡ ਜਿਹੜੇ ਲਗਭਗ ਦਸ ਲੱਖ ਸਤੱਤਰ ਹਜ਼ਾਰ ਕਾਰਡ ਐਸੇ ਨੇ ਜਿਹੜੇ ਕੱਟੇ ਗਏ ਸੀ ਕਿ ਕਾਰਡ ਕੱਟ ਗਏ ਜੀ, ਉਹਦਾ ਕੋਈ ਕ੍ਰਾਈਟੇਰੀਆ ਨਹੀਂ ਰੱਖਿਆ ਤੇ ਕਾਰਡ ਕੱਟੇ ਗਏ ਦਸ ਲੱਖ ਸਤੱਤਰ ਹਜ਼ਾਰ, ਤਾਂ ਉਹਨਾਂ ਸਾਰੇ ਕਾਰਡਾਂ ਨੂੰ ਬਹਾਲ ਕਰਨ ਦਾ ਫੈਸਲਾ ਕੈਬਨਿਟ ਨੇ ਕੀਤਾ, ਪੰਜਾਬ ਸਰਕਾਰ ਨੇ ਕੀਤਾ, ਕਿਉਂਕਿ ਸਾਡੇ ਕੋਲੇ ਪਹਿਲਾਂ ਹੀ ਡਾਟਾ ਹੈਗਾ ਉਹਦਾ। ਅਗਸਤ ਦੋ ਹਜ਼ਾਰ ਬਾਈ ਤੱਕ ਕਾਰਡ ਜਿਹੜੇ ਹੈਗੇ ਸੀਗੇ ਤਾਂ ਉਹਨਾਂ ਦਾ ਡਾਟਾ ਹੈਗਾ। ਇਸ ਕਰਕੇ ਜਦੋਂ ਹੁਣ ਅਸੀਂ ਡੋਰ ਟੂ ਡੋਰ ਜਾਂ ਡੋਰ ਸਟੈਪ ਡਿਲੀਵਰੀ ਜਿਹੜੀ ਹੈ ਰਾਸ਼ਨ ਕਾਰਡ ਦੀ ਕਰ ਰਹੇ ਹਾਂ ਕਿ ਘਰਾਂ ਦੇ ਵਿੱਚ ਰਾਸ਼ਨ ਪਹੁੰਚੂਗਾ, ਤਾਂ ਸਾਡੇ ਕੋਲ ਡਾਟਾ ਹੈਗਾ। ਜਿਨ੍ਹਾਂ ਕੋਲ ਕਾਰਡ ਨਹੀਂ ਵੀ ਹੈਗੇ ਅਜੇ, ਹਾਰਡ ਕਾਪੀ ਕਾਰਡ ਦੀ ਨਹੀਂ ਹੈਗੀ, ਪਰ ਉਹਨਾਂ ਨੂੰ ਕਾਰਡ ਮਿਲੂ, ਉਹਨਾਂ ਨੂੰ ਪੁਰਾਣਾ ਕਾਰਡ ਹੈਗਾ, ਉਹਨਾਂ ਦਾ ਨਾਮ ਸੀਗਾ ਦਸ ਲੱਖ ਸਤੱਤਰ ਹਜ਼ਾਰ ਦੇ ਵਿੱਚ, ਤਾਂ ਉਹਨਾਂ ਦੇ ਘਰੇ ਰਾਸ਼ਨ ਪਹੁੰਚੂਗਾ। ਦਸ ਲੱਖ ਸਤੱਤਰ ਹਜ਼ਾਰ ਜਿਹੜੇ ਰਾਸ਼ਨ ਦੇ ਕਾਰਡ ਸੀਗੇ ਕੱਟ ਦਿੱਤੇ ਗਏ ਸੀਗੇ, ਉਹਨਾਂ ਨੂੰ ਤੁਰੰਤ ਬਹਾਲ ਕਰਨ ਦਾ ਫੈਸਲਾ ਕੀਤਾ ਗਿਆ। ਜਦੋਂ ਹੀ ਅਗਲਾ ਰਾਸ਼ਨ ਜਿਹੜਾ ਅਗਲੇ ਮਹੀਨੇ ਦਾ ਰਾਸ਼ਨ ਜਿਹੜਾ ਮਿਲੂਗਾ, ਤਾਂ ਉਹਦੇ ਵਿੱਚ ਉਹਨਾਂ ਕਾਰਡਾਂ ਨੂੰ ਵੀ, ਉਹਨਾਂ ਕਾਰਡ ਹੋਲਡਰਾਂ ਨੂੰ ਵੀ ਰਾਸ਼ਨ ਮਿਲੂਗਾ ਜਿਨ੍ਹਾਂ ਦੇ ਕਾਰਡ ਕੱਟੇ ਗਏ ਸੀ।
ਅਧਿਆਪਕਾਂ ਦੀ ਬਦਲੀ ਨੂੰ ਸੌਖਾ ਕੀਤਾ ਗਿਆ। ਬੜਾ ਵੱਡਾ ਇਸ਼ੂ ਬਣ ਜਾਂਦਾ ਇਹ। ਸੋ ਸਭ ਤੋਂ ਪਹਿਲਾਂ ਤਾਂ ਇਹ ਕੀਤਾ ਗਿਆ ਕਿ ਜ਼ਿਲ੍ਹਿਆਂ ਦੀ ਬਦਲੀ ਆਪਸ ਚ ਜ਼ਿਲ੍ਹੇ ਚ ਆ ਜਾਣ, ਫਿਰ ਜ਼ਿਲ੍ਹੇ ਤੋਂ ਜੇ ਉਹ ਆਪਣੇ ਏਰੀਏ ਚ ਆਉਣਾ ਚਾਹੁੰਦੇ ਨੇ ਉੱਥੇ ਆ ਜਾਣ, ਫਿਰ ਜੇ ਕੋਈ ਮਿਊਚੁਅਲ ਹੈ ਕਿ ਕੋਈ ਐਸਾ ਹੈਗਾ ਟੀਚਰ ਜਿਹੜਾ ਉਹ ਆਪਣੇ ਘਰ ਦੇ ਨੇੜੇ ਜਾਣਾ ਚਾਹੁੰਦਾ, ਜਿਹੜਾ ਉੱਥੇ ਹੈ ਉਹ ਆਪਣੇ ਘਰ ਦੇ ਨੇੜੇ ਉੱਥੇ ਹੀ ਆਉਣਾ ਚਾਹੁੰਦਾ, ਸੋ ਸੌਖਾ ਕੀਤਾ ਜਾਊਗਾ, ਬਹੁਤ ਸੌਖਾ ਕੀਤਾ ਜਾਊਗਾ ਤਾਂ ਕਿ ਉਹਨਾਂ ਨੂੰ ਜਿਹੜਾ ਪੜ੍ਹਾਈ ਵਾਲੇ ਕੰਮਾਂ 'ਚ ਜ਼ਿਆਦਾ ਟਾਈਮ ਮਿਲੇ, ਨਾ ਕਿ ਕੋਈ ਬਦਲੀਆਂ ਦੇ ਚੱਕਰ ਜਾਂ ਕੋਈ ਹੋਰ ਉਹਨਾਂ ਨੂੰ ਕੱਟਣੇ ਪੈਣ ਦਫ਼ਤਰਾਂ ਦੇ। ਸੋ ਪੰਜਾਬ ਦੇ ਵਿੱਚ ਸਰਕਾਰੀ ਅਧਿਆਪਕਾਂ ਦੀਆਂ ਜਿਹੜੀਆਂ ਬਦਲੀਆਂ ਨੇ ਉਹਨਾਂ ਦਾ ਬਹੁਤ ਜਿਹੜਾ ਪ੍ਰੋਸੈਸ ਉਹ ਸੌਖਾ ਕੀਤਾ ਗਿਆ। ਇਹਦੇ ਵਿੱਚ ਇਹ ਵੀ ਹੈ ਕਿ ਜੇ ਫਰਜ਼ ਕਰੋ ਕੋਈ ਬਹੁਤ ਹੀ ਗੰਭੀਰ ਬਿਮਾਰੀ ਦਾ ਕੋਈ ਅਧਿਆਪਕ ਜਾਂ ਅਧਿਆਪਕ ਦਾ ਕੋਈ ਪਰਿਵਾਰ ਸ਼ਿਕਾਰ ਹੈ, ਟੇਕ ਕੇਅਰ ਕਰਨੀ ਪੈ ਰਹੀ ਹੈ, ਤਾਂ ਉਹਦੇ ਵਾਸਤੇ ਇਹ ਨਹੀਂ ਹੈਗਾ ਕਿ ਸਿਰਫ ਇੱਕ ਮਹੀਨੇ ਵਾਸਤੇ ਪੋਰਟਲ ਖੁੱਲੂਗਾ ਜੀ ਉਦੋਂ ਹੀ ਬਦਲੀਆਂ ਕਰਾ ਸਕਦੇ ਹੋ। ਉਹਦੇ ਵਾਸਤੇ ਸਾਰਾ ਸਾਲ ਉਹ ਕਦੇ ਵੀ ਐਪਲੀਕੇਸ਼ਨ ਦੇ ਕੇ ਉਹ ਫਰਜ਼ ਕਰ ਲਓ ਕਿਸੇ ਦੇ, ਰੱਬ ਨਾ ਕਰੇ ਕਿਸੇ ਪਰਿਵਾਰ 'ਚ ਕੋਈ ਕੈਂਸਰ ਵਰਗੀ ਗੰਭੀਰ ਬਿਮਾਰੀ ਹੈ ਤੇ ਜਿਹੜਾ ਅਧਿਆਪਕ ਹੈ ਉਹਨੂੰ ਟੇਕ ਕੇਅਰ ਕਰਨੀ ਪੈਂਦੀ ਆਪਣੇ ਪੇਰੈਂਟਸ ਦੀ, ਜਾਂ ਤਾਂ ਉਹ ਕਦੇ ਵੀ ਐਪਲੀਕੇਸ਼ਨ ਦੇ ਕੇ ਤੇ ਉਹਦਾ ਜਿਹੜਾ ਡਾਕੂਮੈਂਟ ਵਗੈਰਾ ਦੇ ਕੇ ਉਹ ਬਦਲੀ ਆਪਣੇ ਨੇੜੇ ਤੇੜੇ ਦੇ ਸਕੂਲ ਦੀ ਕਰਵਾ ਸਕਦਾ, ਤਾਂ ਕਿ ਉਹਨੂੰ ਜ਼ਿਆਦਾ ਸਮਾਂ ਆਪਣੇ ਪਰਿਵਾਰ ਦੀ ਕੇਅਰ ਵਾਸਤੇ, ਆਪਣੇ ਜਿਹੜੇ ਪਰਿਵਾਰ ਦੀ ਕੇਅਰ ਵਾਸਤੇ ਉਹਨੂੰ ਟਾਈਮ ਜ਼ਿਆਦਾ ਮਿਲ ਸਕੇ। ਪੰਦਰਾਂ ਹੋਰ ਸ਼ਹਿਰਾਂ ਦੇ ਵਿੱਚ ਸੀਐਮ ਯੋਗਸ਼ਾਲਾ ਸ਼ੁਰੂ ਹੋਣੀ ਹੈ ਤੇ ਉਹਦੇ ਵਾਸਤੇ ਸਟਾਫ ਵੀ ਰੱਖਣਾ ਹੈ, ਯੋਗਾ ਟੀਚਰ, ਉਹਨਾਂ ਦਾ ਅਸਿਸਟੈਂਟ ਸਟਾਫ ਸਾਰਾ ਉਹ ਰੱਖਿਆ ਜਾਊਗਾ। ਬਹੁਤ ਜ਼ਿਆਦਾ ਵੱਡਾ ਜਿਹੜਾ ਹੁੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ ਤੇ ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ ਤੇ ਲੋਕੀ ਫਾਇਦਾ ਉਠਾ ਰਹੇ ਨੇ ਇਸ ਵਿਧੀ ਦਾ। ਸੋ ਪੰਦਰਾਂ ਸ਼ਹਿਰ ਹੋਰ ਜਿਹੜੇ ਨੇ ਉਹਨਾਂ ਦੇ ਵਿੱਚ ਯੋਗਸ਼ਾਲਾ ਖੁੱਲਣਗੀਆਂ ਤੇ ਨਾਲ ਯੋਗਸ਼ਾਲਾ ਦੇ ਨਾਲ ਸੰਬੰਧਿਤ ਉਹਨਾਂ ਦੇ ਯੋਗਾ ਦੇ ਟੀਚਰ ਜਾਂ ਅਸਿਸਟੈਂਟ ਸਟਾਫ ਜਾਂ ਉਹਨਾਂ ਦੇ ਨਾਲ ਜੋ ਕਿੱਟ ਵਗੈਰਾ ਮਿਲਦੀ ਹੈ ਉਹ ਸਾਰੀ ਲਈ ਜਾਊ। ਇੱਕ ਬੜਾ ਅਹਿਮ ਫੈਸਲਾ ਹੋਰ ਕੀਤਾ ਗਿਆ, ਜੋ ਸਾਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਹੋ ਗਈ ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਨੇ, ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ, ਉਹਨਾਂ ਨੂੰ ਛੇ ਹਜ਼ਾਰ ਰੁਪਇਆ ਪੈਨਸ਼ਨ ਮਿਲਦੀ ਸੀ, ਜਿਹਨੂੰ ਵਧਾ ਕੇ ਦਸ ਹਜ਼ਾਰ ਰੁਪਇਆ ਕਰ ਦਿੱਤਾ ਗਿਆ।
ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘੱਟੋ ਘੱਟ ਜਿਨ੍ਹਾਂ ਨੇ ਦੇਸ਼ ਲਈ ਸ਼ਹੀਦੀਆਂ ਦਿੱਤੀਆਂ, ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜ਼ੀ ਰੋਟੀ ਤੋਂ ਤਾਂ ਘੱਟੋ ਘੱਟ ਮੁਹਤਾਜ ਨਾ ਹੋਣ। ਸੋ ਛੇ ਹਜ਼ਾਰ ਤੋਂ ਵਧਾ ਕੇ ਦਸ ਹਜ਼ਾਰ ਰੁਪਇਆ ਸਾਬਕਾ ਫੌਜੀਆਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ ਗਈ। ਇੱਕ ਦਿੱਲੀ ਦੇ ਵਿੱਚ ਬੜੀ ਕਾਮਯਾਬ ਸਕੀਮ ਚੱਲ ਰਹੀ ਹੈ, ਅਰਵਿੰਦ ਕੇਜਰੀਵਾਲ ਜੀ ਨੇ ਉਹ ਸਕੀਮ ਜਿਹੜੀ ਚਲਾਈ ਸੀ, ਦੇਸ਼ ਦੇ ਵਿੱਚ ਦਿੱਲੀ 'ਚ ਚੱਲ ਰਹੀ ਹੈ ਤੇ ਹੁਣ ਅਸੀਂ ਦੂਸਰਾ ਸੂਬਾ ਹੋਵਾਂਗੇ। ਫਰਿਸ਼ਤੇ ਸਕੀਮ ਹੈ। ਫਰਿਸ਼ਤੇ 'ਚ ਕੀ ਹੈ? ਕੋਈ ਐਕਸੀਡੈਂਟ ਹੋ ਜੇ, ਕੋਈ ਵੀ ਬੰਦਾ ਐਕਸੀਡੈਂਟ ਵਾਲੇ ਕੋਈ ਜ਼ਖਮੀ ਨੂੰ ਨੇੜੇ ਦੇ ਜਿਹੜੇ ਮਰਜ਼ੀ ਪ੍ਰਾਈਵੇਟ ਹਸਪੀਟਲ 'ਚ ਅਸੀਂ ਇੰਪੈਨਲ ਕਰਾਂਗੇ, ਸਾਰੇ ਹਸਪਤਾਲ ਨਾਲ ਇੰਪੈਨਲ ਉਹਨਾਂ ਨੂੰ ਇੰਪੈਨਲ ਕਰਾਂਗੇ ਕਿ ਉਹਦੇ ਵਿੱਚ ਪਹੁੰਚਾ ਦੇ, ਉਹਦੇ ਵਿੱਚ ਪਹੁੰਚਾ ਦੇ ਤਾਂ ਸਾਰਾ ਇਲਾਜ ਵੀ ਫ੍ਰੀ ਹੋਊਗਾ ਜ਼ਖਮੀ ਦਾ, ਪਲੱਸ ਜੇ ਉਹਦਾ ਨਾਮ ਦੱਸੂਗਾ ਜਦੋਂ ਉਹ ਫਰਿਸ਼ਤੇ ਸਕੀਮ 'ਚ, ਕਿਉਂਕਿ ਉਹ ਤਾਂ ਫਰਿਸ਼ਤਾ ਹੀ ਬਣ ਕੇ ਆਇਆ ਹੋਊਗਾ ਨਾ ਫਿਰ ਕਿ ਮੌਤ ਤੋਂ ਬਚਾ ਲਿਆ, ਤਾਂ ਉਹਨੂੰ ਵੀ ਇਨਾਮ ਦੇਣ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ 'ਚ ਵੀ ਸ਼ੁਰੂ ਕਰਾਂਗੇ। ਇਹਨੂੰ ਮੈਂ ਜੋੜੂੰਗਾ ਸਤਾਈ ਜਨਵਰੀ ਨੂੰ ਜੋ ਐਸਐਸਐਫ ਲਾਂਚ ਕਰ ਰਹੇ ਹਾਂ ਅਸੀਂ, ਸੜਕ ਸੁਰੱਖਿਆ ਫੋਰਸ, ਉਹ ਵੀ ਫਰਿਸ਼ਤੇ ਹੀ ਨੇ। ਸਤਾਈ ਜਨਵਰੀ ਨੂੰ ਪੀਏਪੀ ਦੇ ਗਰਾਊਂਡ ਦੇ ਵਿੱਚ ਸੜਕ ਸੁਰੱਖਿਆ ਫੋਰਸ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹਦੇ ਕੋਲੇ ਸੜਕਾਂ ਲਈ ਅਲੱਗ ਪੁਲਿਸ ਹੋਊਗੀ, ਅਲੱਗ ਉਹਦੀ ਯੂਨੀਫਾਰਮ ਹੋਊਗੀ ਔਰ ਅਲੱਗ ਉਹਨਾਂ ਦੀਆਂ ਗੱਡੀਆਂ ਹੋਣਗੀਆਂ। ਟੋਇਟਾ ਹੀਲਿਕਸ ਗੱਡੀਆਂ ਨੇ, ਬਹੁਤ ਪਾਵਰਫੁਲ ਗੱਡੀਆਂ ਨੇ, ਦੁਬਈ ਦੀ ਪੁਲਿਸ ਕੋਲੇ ਗੱਡੀਆਂ ਨੇ। ਸੋ ਉਹਨਾਂ ਗੱਡੀਆਂ ਦੇ ਵਿੱਚ ਗੈਸ ਕਟਰ, ਆਰੀ ਦਾ ਬਲੇਡ, ਫਸਟ ਏਡ ਦਾ ਸਮਾਨ, ਟੋਚਨ, ਕੋਈ ਟਰੱਕ ਖਰਾਬ ਹੋ ਗਿਆ, ਕੋਈ ਵਹੀਕਲ ਖਰਾਬ ਹੋ ਕੇ ਖੜ ਗਿਆ, ਉਹਨੂੰ ਪਾਸੇ ਕਰਨਾ। ਆਪਾਂ ਪਿਛਲੇ ਦਿਨੀ ਪਿਛਲੇ ਕੁਝ ਦਿਨਾਂ 'ਚ ਹੀ ਤੁਹਾਡੇ ਕੈਮਰੇ ਰਾਹੀਂ, ਕਲਮਾਂ ਰਾਹੀਂ ਤੁਸੀਂ ਵੀ ਲਿਖਿਆ ਹੋਊਗਾ, ਬਹੁਤ ਸਾਰੇ ਸੜਕੀ ਹਾਦਸੇ ਹੋਏ ਨੇ ਜਿਸ 'ਚ ਖੜੀ ਹੋਏ ਖੜੇ ਟਰੱਕ 'ਚ ਗੱਡੀ ਵੜ ਗਈ, ਖੜੇ ਟਰੱਕ 'ਚ ਈਵਨ ਪੀਏਪੀ ਦੀ ਫੋਰਸ ਜਾ ਰਹੀ ਸੀ, ਚਾਰ ਸਾਡੇ ਮੁਲਾਜ਼ਮ ਸ਼ਹੀਦ ਹੋਏ ਤੇ ਖੜੇ ਹੋਏ ਟਰੱਕ 'ਚ। ਸੋ ਇਹ ਘਟਨਾਵਾਂ ਨਹੀਂ ਹੋਣਗੀਆਂ, ਤਾਂ ਇਸੇ ਕਰਕੇ ਟ੍ਰੇਨਿੰਗ ਜਿਹੜੀ ਉਹਨਾਂ ਦੀ ਕੰਪਲੀਟ ਹੋ ਚੁੱਕੀ ਹੈ, ਕਪੂਰਥਲੇ ਉਹਨਾਂ ਦੀ ਟ੍ਰੇਨਿੰਗ ਹੋਈ ਹੈ ਤੇ ਐਸਐਸਐਫ ਜਿਹੜੀ ਹੈ ਉਹ ਫਰਿਸ਼ਤੇ ਤੇ ਐਸਐਸਐਫ ਇਕੱਠੇ, ਤੇ ਐਸਐਸਐਫ ਜਿਹੜੀ ਹੈ ਉਹਦੀ ਉਹਦੀ ਗੱਡੀ ਦੇ ਵਿੱਚ ਵੀ ਇੱਕ ਸਿਸਟਮ ਇਹੋ ਜਿਹਾ ਹੋਊਗਾ ਕਿ ਉਹ ਨੀਅਰੈਸਟ ਟਰਾਮਾ ਸੈਂਟਰ ਜਾਂ ਨੀਅਰੈਸਟ ਹਸਪੀਟਲ ਜੋ ਸਭ ਤੋਂ ਨੇੜੇ ਹੈ। ਫਰਜ਼ ਕਰ ਲਓ ਕੋਈ ਐਕਸੀਡੈਂਟ ਹੋ ਗਿਆ ਤਾਂ ਹੋ ਸਕਦਾ ਦੋ ਕਿਲੋਮੀਟਰ ਪਿੱਛੇ ਹੀ ਜਾਣਾ ਪਵੇ ਕਿ ਪਿੱਛੇ ਵਾਲਾ ਹਸਪੀਟਲ ਨੇੜੇ ਹੈ ਜੀ, ਗਾਹਾਂ ਵਾਲਾ ਦਸ ਕਿਲੋਮੀਟਰ ਤੇ ਪਿੱਛੇ ਵਾਲਾ ਦੋ ਕਿਲੋਮੀਟਰ ਤੇ, ਉਹ ਲੈ ਕੇ ਜਾਣਾ, ਉਹ ਸਾਰਾ ਸਿਸਟਮ ਉਹਨਾਂ ਦੀ ਗੱਡੀਆਂ 'ਚ ਹੋਊਗਾ ਇਹ।
ਸਤਾਈ ਤਰੀਕ ਨੂੰ ਅਸੀਂ ਲਾਂਚ ਕਰਾਂਗੇ। ਉਸ ਤੋਂ ਬਾਅਦ ਤੁਸੀਂ ਕਿਸੇ ਗੱਡੀ 'ਚ ਬਹਿ ਕੇ ਆਪਣਾ ਕੋਈ ਡਾਕੂਮੈਂਟਰੀ ਟਾਈਪ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਕਰ ਸਕਦੇ ਹੋ ਕਿ ਐਸਐਸਐਫ ਇਸ ਤਰ੍ਹਾਂ ਚੱਲਦੀ ਹੈ। ਔਰ ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੋਊਗੀ, ਹਰ ਤੀਹ ਕਿਲੋਮੀਟਰ ਬਾਅਦ ਇੱਕ ਇੰਟਰਸੈਪਟਰ ਗੱਡੀ ਵੀ ਖੜੀ ਹੋਊਗੀ, ਜਿਹੜੀ ਕਿ ਸਾਰਾ ਕੁਝ ਨੋਟ ਕਰੀ ਜਾਂਦੀ ਹੋਊਗੀ ਕਿ ਅੱਗੋਂ ਦੀ ਗੱਡੀ ਲੱਗੇ, ਜੇ ਕੋਈ ਓਵਰ ਸਪੀਡ ਹੈ ਤਾਂ ਉਹ ਦੱਸ ਦੇਣਗੇ ਕਿ ਆਹ ਨੰਬਰ ਗੱਡੀ ਓਵਰ ਸਪੀਡ ਆ ਰਹੀ ਹੈ, ਅੱਗੇ ਉਸ ਗੱਡੀ ਨੂੰ ਰੋਕਿਆ ਜਾ ਸਕਦਾ ਹੈ। ਸੜਕੀ ਹਾਦਸੇ ਘਟਾਉਣ ਦਾ ਸਭ ਤੋਂ ਵਧੀਆ ਸਾਧਨ ਹੈ। ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ, ਦੇਸ਼ 'ਚ ਸਭ ਤੋਂ ਵੱਧ ਮੌਤਾਂ ਪਰ ਡੇ ਪੰਜਾਬ 'ਚ ਹੋ ਰਹੀਆਂ ਨੇ, ਲਗਭਗ ਸੋਲਾਂ ਤੋਂ ਅਠਾਰਾਂ, ਯਾਨੀ ਕਿ ਜੇ ਇਹਨੂੰ ਮਹੀਨੇ ਤੇ ਸਾਲਾਂ 'ਚ ਗੁਣਾ ਕਰ ਲਈਏ ਤਾਂ ਇੱਕ ਸਾਲ 'ਚ ਛੇ ਹਜ਼ਾਰ ਤੋਂ ਵੱਧ ਬੰਦਾ। ਜੇ ਅਸੀਂ ਪੰਜਾਹ ਪਰਸੈਂਟ ਵੀ ਹਾਦਸੇ ਘਟਾ ਲਏ, ਸਪੀਡ ਕੰਟਰੋਲ ਕਰ ਲਈ, ਖੜੇ ਹੋਏ ਵਾਹਨ ਜਿਹੜੇ ਸੜਕਾਂ ਤੇ ਖਰਾਬ ਨੇ ਉਹਨਾਂ ਨੂੰ ਇੱਧਰ ਉੱਧਰ ਸਾਈਡ ਤੇ ਕਰ ਲਿਆ, ਟਾਈਮ ਤੇ ਮੈਡੀਕਲ ਸਹੂਲਤ ਮਿਲ ਗਈ, ਜੇ ਪੰਜਾਹ ਪਰਸੈਂਟ ਵੀ ਕਰ ਸਮਝੋ ਤਿੰਨ ਹਜ਼ਾਰ ਬੰਦੇ ਦੀ ਜਾਨ ਬਚਾ ਸਕਦੇ ਜੋ ਅਜਾਈਂ ਜਾਂਦੀ ਹੈ। ਤੇ ਇਹ ਸਾਡਾ ਇਹ ਅਸੀਂ ਪਰ ਪਰ ਮੰਥ ਦਿਆ ਕਰਾਂਗੇ ਡਾਟਾ। ਸਤਾਈ ਤਰੀਕ ਨੂੰ ਐਸਐਸਐਫ ਲਾਂਚ ਹੋ ਰਹੀ ਹੈ ਤਾਂ ਇੱਕ ਫਰਵਰੀ ਤੋਂ ਪੂਰੀ ਸੜਕਾਂ ਤੇ ਆ ਜਾਣਗੇ। ਇੱਕ ਫਰਵਰੀ ਤੋਂ ਉਨੱਤੀ ਫਰਵਰੀ, ਕਿਉਂਕਿ ਇਸ ਵਾਰ ਲੀਪ ਦਾ ਸਾਲ ਹੈ, ਫਰਵਰੀ ਉਨੱਤੀ ਹੈ, ਇੱਕ ਤੋਂ ਉਨੱਤੀ ਤੱਕ ਦਾ ਜੋ ਡਾਟਾ ਪਿਛਲੇ ਸਾਲ ਦਾ ਸੀ ਉਹ ਅਸੀਂ ਕੰਪੇਅਰ ਕਰਾਂਗੇ। ਫਿਰ ਇੱਕ ਮਾਰਚ ਤੋਂ ਇਕੱਤੀ ਮਾਰਚ ਤੱਕ ਦਾ ਜੋ ਪਿਛਲੇ ਸਾਲ ਦਾ ਸੀ ਜਾਂ ਉਦੋਂ ਪਿਛਲੇ ਸਾਲ, ਅਸੀਂ ਇਸ ਤਰ੍ਹਾਂ ਕਰਕੇ ਆਪਣੇ ਟਾਰਗੇਟ ਛੋਟੇ ਛੋਟੇ ਰੱਖ ਕੇ ਉਹਨੂੰ ਘਟਾਵਾਂਗੇ, ਮੌਤਾਂ ਨੂੰ ਘਟਾਵਾਂਗੇ, ਐਕਸੀਡੈਂਟਾਂ ਦਾ ਜਿਹੜਾ ਕਾਰਨ ਨੇ ਉਹਨਾਂ ਨੂੰ ਘਟਾਵਾਂਗੇ। ਸੋ ਇਹ ਅੱਜ ਫੈਸਲਾ ਕੀਤਾ ਗਿਆ ਕਿ ਫਰਿਸ਼ਤੇ ਤੇ ਐਸਐਸਐਫ ਇਕੱਠੀ ਲਾਂਚ ਕਰਾਂਗੇ। ਤੇ ਬਾਕੀ ਕੈਬਨਿਟ ਦੇ ਵਿੱਚ ਪੀਪੀਐਸਸੀ ਦੇ ਚੇਅਰਮੈਨ ਦੇ ਤੌਰ ਤੇ ਰਿਟਾਇਰਡ ਆਈਪੀਐਸ ਜਤਿੰਦਰ ਔਲਖ ਜੀ, ਉਹਨਾਂ ਦਾ ਨਾਮ ਅਸੀਂ ਰਿਕਮੈਂਡ ਕੀਤਾ। ਬੜੇ ਕਾਬਲ, ਨੇਕ ਦਿਲ, ਇਮਾਨਦਾਰ ਅਫਸਰ ਨੇ ਔਰ ਇਸ ਅਹੁਦੇ ਤੇ ਇਮਾਨਦਾਰ ਅਫਸਰ ਹੋਣ ਤਾਂ ਨੌਕਰੀਆਂ ਫਿਰ ਅੱਗੇ ਇਮਾਨਦਾਰਾਂ ਨੂੰ ਮਿਲਣਗੀਆਂ। ਪੀਪੀਐਸਸੀ ਦੇ ਚੇਅਰਮੈਨ ਦਾ ਅਹੁਦਾ ਤੁਸੀਂ ਦੇਖਿਆ ਹੋਊਗਾ ਕਿ ਕਿਸ ਤਰ੍ਹਾਂ ਦੇ ਬੰਦਿਆਂ ਨਾਲ ਜੁੜਿਆ ਰਿਹਾ ਹੈ। ਸੋ ਇਹ ਬਹੁਤ ਕੰਡਿਆਂ ਵਾਲਾ ਤਾਜ ਹੈ। ਸੋ ਇੱਥੇ ਕੋਈ ਕਿਸੇ ਨੂੰ ਵੀ ਬਿਠਾਉਣਾ ਬਹੁਤ ਤਿਲਕਣਬਾਜ਼ੀ ਵਾਲਾ ਕੰਮ ਹੈ। ਸੋ ਮਾਨਨੀय ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਇਹ ਫਾਈਲ ਜਿਹੜੀ ਹੈ ਕੈਬਨਿਟ ਦੇ ਵਿੱਚੋਂ ਮਨਜ਼ੂਰ ਕਰਾ ਕੇ ਅਸੀਂ ਭੇਜੀ ਹੈ। ਤੇ ਇਹ ਜਿਹੜੇ ਫੈਸਲੇ ਹੋਏ ਨੇ। ਬਾਕੀ ਸਕੂਲ ਆਫ ਐਮੀਨੈਂਸ ਇੱਕ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਅਰਨੀ ਵਾਲਾ ਹੈ, ਉੱਥੇ ਕੋਈ ਖੰਡਰ ਬਣਿਆ ਪਿਆ, ਕੋਈ ਹੈ ਨਹੀਂ ਐਡਮਿਸ਼ਨ। ਉਸ ਬਿਲਡਿੰਗ ਨੂੰ ਅਸੀਂ ਸਕੂਲ ਆਫ ਐਮੀਨੈਂਸ 'ਚ ਬਦਲਣ ਦਾ ਜਿਹੜਾ ਏਜੰਡਾ ਲੈ ਕੇ ਆਏ ਹਾਂ, ਅਰਨੀ ਵਾਲਾ, ਫਾਜ਼ਿਲਕਾ 'ਚ, ਫਾਜ਼ਿਲਕਾ 'ਚ। ਸੋ ਬਾਕੀ ਜਿਹੜੇ ਜੋ ਵੀ ਕੈਬਨਿਟ ਦੇ ਵਿੱਚ ਕੁਝ ਕੈਦੀਆਂ ਦੀਆਂ ਆਉਂਦੀਆਂ ਹਰ ਹਰ ਕੈਬਨਿਟ ਦੇ ਵਿੱਚ, ਸਾਡਾ ਇਹ ਕ੍ਰਾਈਟੇਰੀਆ ਕਿ ਕਿ ਕੋਈ ਕੋਈ ਇਸ ਤਰ੍ਹਾਂ ਦਾ ਹੀਨੀਅਸ ਕ੍ਰਾਈਮ ਨਾ ਹੋਵੇ ਕਿ ਅਸੀਂ ਸਜ਼ਾ ਮਾਫ ਕਰੀਏ। ਪਰ ਕਈ ਕਈ ਵਾਰੀ ਸਾਨੂੰ ਪੁਲਿਸ ਵੱਲੋਂ ਰਿਪੋਰਟਾਂ ਜਿਹੜੀਆਂ ਆ ਚੁੱਕੀਆਂ ਨੇ, ਉਹਨਾਂ 'ਚ ਇੱਕ ਅੱਧਾ ਕੈਦੀ ਲਗਭਗ ਉਸ ਕ੍ਰਾਈਟੇਰੀਆ 'ਚ ਆ ਜਾਂਦਾ ਕਿ ਛੱਡ ਸਕਦੇ ਹੋ, ਕਿਉਂਕਿ ਪੂਰੀ ਕਰ ਲਈ, ਸਜ਼ਾ ਵੀ ਪੂਰੀ ਕਰ ਲਈ, ਤੇ ਤੇ ਉਸ ਨੀਤੀ ਦੇ ਅਧੀਨ ਗਵਰਨਰ ਸਾਹਿਬ ਨੂੰ ਭੇਜਣਾ ਹੁੰਦਾ ਕੈਬਨਿਟ ਦੇ ਵਿੱਚ। ਬਾਕੀ ਹੁਣ ਤੁਸੀਂ ਕਿਹਨੇ ਕੀ ਨੂੰ ਕੀ ਕਿਹਾ, ਕੱਲ ਮੈਨੇ ਮੈਂ ਐਂ ਕਿਉਂ ਨਹੀਂ ਕਿਹਾ ਤਾਂ ਪਰਸੋਂ ਨੇ ਐਂ ਕਹਿਤਾ, ਜੇ ਤੁਸੀਂ ਕੱਲ ਐਂ ਕਹਿੰਦੇ ਤਾਂ ਫਿਰ ਅੱਜ ਉਹ ਐਂ ਕਿਉਂ ਕਹਿ ਰਿਹਾ? ਤੁਹਾਡੇ ਸਵਾਲਾਂ ਦੀ ਵਾਰੀ ਆ। ਹਾਂ ਹਾਂ, ਦੇਖੋ ਨਾ, ਆ ਗਿਆ ਨਾ ਪਹਿਲੇ ਹੀ। ਇਹਦੇ ਚੋਂ ਕੋਈ ਨਹੀਂ ਪੁੱਛਣਗੇ ਵੀ ਦਸ ਲੱਖ ਕਾਰਡ ਜਿਹੜੇ ਕੱਟੇ ਗਏ ਨੇ ਉਹਨੂੰ ਕਦੋਂ ਤੋਂ ਮਿਲਣ ਲੱਗ ਜੁਨਾ। ਬੰਗਾਲ 'ਚ ਮਮਤਾ ਬੈਨਰਜੀ ਨੇ ਕਹਿਤਾ, ਫਿਰ ਤੁਸੀਂ ਕੀ ਕਹੋਗੇ ਹੁਣ? कितनी बार कहलाओगे मेरे से ये? देश में देश में पंजाब बनेगा हीरो। दो हज़ार चौबीस में लोकसभा चुनाव में Aam Aadmi Party के पक्ष में तेरह जीरो।
ममता ममता बनर्जी, मान साहब, ममता बनर्जी ने ममता बनर्जी ने अकेले चुनाव लड़ने की घोषणा कर दी।
देखो, ये तो उनका काम है, ये ममता बनर्जी नहीं नहीं कोई बात नहीं, वो हो सकता है कोई उनके साथ बातचीत चल रही हो उस लेवल पे, लेकिन पंजाब में हम ऐसा नहीं करने वाले।
इंडिया अलायंस का फ्यूचर कैसे?
पंजाब में कांग्रेस से हमारा कोई। ਹਾਂ, ਛੱਬੀ ਜਨਵਰੀ ਦੀਆਂ ਝਾਕੀਆਂ ਪਹੁੰਚ ਗਈਆਂ ਜੀ, ਲੁਧਿਆਣਾ ਪਹੁੰਚ ਗਈਆਂ। ਛੱਬੀ ਜਨਵਰੀ ਦੀਆਂ ਜਿਹੜੀਆਂ ਝਾਕੀਆਂ ਨੇ ਬਕਾਇਦਾ ਨਿਕਲਣਗੀਆਂ। ਸਾਡਾ ਸ਼ਹੀਦਾਂ ਦਾ ਸਾਡਾ ਵਿਰਸਾ, ਸਾਡਾ ਮਾਈ ਭਾਗੋ ਜੀ ਦਾ ਜਿਹੜਾ ਜਿਹੜਾ ਉਹਨਾਂ ਦਾ ਇਤਿਹਾਸ ਤੇ ਨਾਲ ਪੰਜਾਬ ਦਾ ਕਲਚਰ, ਉਹ ਝਾਕੀਆਂ ਜਿਹੜੀਆਂ ਨੇ ਬਕਾਇਦਾ ਤੌਰ ਤੇ ਛੱਬੀ ਜਨਵਰੀ ਨੂੰ ਦਿਖਾਈਆਂ ਜਾਣਗੀਆਂ ਤੇ ਛੱਬੀ ਜਨਵਰੀ ਤੋਂ ਬਾਅਦ ਉਹਨਾਂ ਝਾਕੀਆਂ ਨੂੰ ਅਲੱਗ-ਅਲੱਗ ਸ਼ਹਿਰਾਂ 'ਚ ਤੇ ਪਿੰਡਾਂ 'ਚ ਵੀ ਭੇਜਿਆ ਜਾਊ। ਉਹ ਕਰ ਉਹ ਕਰ ਲਾਂਗੇ, ਉਹ ਤਾਂ ਅਸੀਂ ਫਿਲਹਾਲ ਸਕੀਮ ਲਾਗੂ ਕਰ ਰਹੇ ਹਾਂ ਤੇ ਉਹ ਪ੍ਰਾਈਜ਼ ਮਨੀ ਵੀ ਉਹਦੇ ਵਿੱਚ ਡਿਕਲੇਅਰ ਕਰਾਂਗੇ ਸਾਰੇ।
ਮਾਨ ਸਾਹਿਬ, ਮਾਨ ਸਾਹਿਬ, ਇੰਡੀਆ ਗੱਲ ਕਰੀਏ, ਫਰਿਸ਼ਤੇ ਸਕੀਮ ਦੀ ਗੱਲ ਕਰਦੇ ਆ, ਪਰ ਉੱਥੇ ਜਿਹੜੀ ਆਯੁਸ਼ਮਾਨ ਸਕੀਮ ਹੈ, ਉਸ ਨੂੰ ਲੈ ਕੇ ਵੀ ਹਲੇ ਜਿਹੜੇ ਪ੍ਰਾਈਵੇਟ ਹਸਪੀਟਲਸ ਨੇ, ਉਹਨਾਂ ਨੂੰ ਲਗਾਤਾਰ ਦਿੱਕਤ ਆ ਰਹੀ।
ਦੇਖੋ, ਛੱਬੀ ਜਨਵਰੀ ਨੂੰ ਇੱਕ ਹੋਰ ਤੁਹਾਨੂੰ ਬਹੁਤ ਮਤਲਬ ਅਹਿਮ ਜਾਣਕਾਰੀ ਦੇ ਦੇਣਾ ਮੈਂ। ਛੱਬੀ ਜਨਵਰੀ ਤੋਂ ਬਾਅਦ, ਯਾਨੀ ਕਿ ਪਰਸੋਂ ਤੋਂ ਬਾਅਦ, ਪੰਜਾਬ ਦੇ ਸਾਰੇ ਸਬ ਡਿਵੀਜ਼ਨਲ, ਡਿਵੀਜ਼ਨਲ ਤੇ ਡਿਸਟ੍ਰਿਕਟ ਹਸਪੀਟਲ ਜਿੰਨੇ ਵੀ ਨੇ, ਉਹਨਾਂ ਦੇ ਵਿੱਚ ਦਵਾਈਆਂ ਜਿਹੜੀਆਂ ਨੇ, ਕੋਈ ਵੀ ਦਵਾਈ ਹੋਵੇ, ਸਾਰੀਆਂ ਦਵਾਈਆਂ ਹਸਪਤਾਲਾਂ ਦੇ ਅੰਦਰੋਂ ਹੀ ਮਿਲਣਗੀਆਂ। ਕੋਈ ਵੀ ਡਾਕਟਰ ਬਾਹਰਲੀ ਦਵਾਈ ਨਹੀਂ ਲਿਖ ਸਕੂਗਾ। ਜੇ ਲਿਖ ਸਕਦਾ ਕਿ ਉਹਦੇ ਕੋਲ ਹੈ ਨਹੀਂ, ਬਾਹਰੋਂ ਦਵਾਈ ਮੰਗਾਉਣੀ ਪੈ ਰਹੀ ਹੈ, ਡਾਕਟਰ ਆਪ ਬਾਹਰੋਂ ਲੈ ਕੇ ਆਵੇ, ਮਰੀਜ਼ ਬਾਹਰ ਨਹੀਂ ਜਾਊਗਾ ਹਸਪਤਾਲ ਦੇ, ਕਿਉਂਕਿ ਲੁੱਟ ਉਦੋਂ ਹੀ ਸ਼ੁਰੂ ਹੁੰਦੀ ਹੈ ਜਦੋਂ ਮਰੀਜ਼ ਬਾਹਰ ਨਿਕਲ ਜਾਂਦਾ ਹਸਪਤਾਲ ਚੋਂ। ਤੇ ਤੇ ਸਾਰੇ ਹਸਪਤਾਲਾਂ 'ਚ ਐਕਸ-ਰੇ ਤੇ ਤੇ ਅਲਟਰਾਸਾਊਂਡ, ਇਹ ਜਿਹੜੀਆਂ ਫੈਸਿਲਿਟੀਆਂ ਨੇ ਉਹ ਹਸਪਤਾਲਾਂ ਦੇ ਅੰਦਰ ਮਿਲਣਗੀਆਂ। ਕਈ ਜਗ੍ਹਾ ਤੇ ਜੇ ਨਹੀਂ ਮਸ਼ੀਨ ਹੈਗੀ, ਅਸੀਂ ਬਾਹਰੋਂ ਪ੍ਰਾਈਵੇਟ ਚੋਂ ਐਕਸ-ਰੇ ਕਰਵਾ ਕੇ ਵੀ ਅਸੀਂ ਪੇ ਕਰਾਂਗੇ, ਗਵਰਨਮੈਂਟ ਪੇ ਕਰੂਗੀ, ਤਾਂ ਕਿ ਇਸ ਕਰਕੇ ਨਾ ਕੋਈ ਇਲਾਜ ਰੋਕਿਆ ਰਹੇ ਕਿ ਐਕਸ-ਰੇ ਨਹੀਂ ਹੋਇਆ ਟਾਈਮ ਤੇ ਜਾਂ ਅਲਟਰਾਸਾਊਂਡ ਨਹੀਂ ਹੋਇਆ ਟਾਈਮ ਤੇ। ਸੋ ਇਹ ਸਾਰਾ ਸਰਕਾਰ ਨੇ ਹੈਲਥ ਦੇ ਆਪਣੇ ਪ੍ਰੋਗਰਾਮ ਦੇ ਵਿੱਚ ਪਾਉਣ ਤੋਂ ਛੱਬੀ ਜਨਵਰੀ ਨੂੰ ਦੀ ਰਸਮੀ ਤੌਰ ਤੇ ਹੋ ਜੂਗੀ। ਅੱਜ ਮੈਂ ਤੁਹਾਨੂੰ ਗੈਰ ਰਸਮੀ ਤੌਰ ਤੇ ਦੱਸਦਾ।
ਐਨਐਚਐਮ ਦੇ ਪੈਸੇ ਹਾਲੇ ਵੀ ਰੁਕੇ ਹੋਏ ਨੇ ਕੇਂਦਰ ਵੱਲੋਂ, ਪਰ ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਸਿਹਤ ਸਹੂਲਤਾਂ ਨੇ ਉਸ ਦੇ ਵਿੱਚ ਕਿਸੇ ਤਰੀਕੇ ਦੀ ਕਮੀ ਨਹੀਂ ਆ ਰਹੀ ਜੀ, ਪਰ ਐਨਐਚਐਮ ਦੇ ਪੈਸੇ ਰੁਕੇ ਗਏ, ਪਰ ਫਰਿਸ਼ਤੇ ਸਕੀਮ ਦਾ
ਨਹੀਂ ਆ ਰਹੀ। ਉਹ ਤਾਂ ਫਿਰ ਆਰਡੀਐਫ ਦੇ ਵੀ ਆਰਡੀਐਫ ਦੇ ਵੀ ਰੁਕੇ ਪਏ ਨੇ ਜੀ, ਉਹ ਤਾਂ ਜੀਐਸਟੀ ਦੇ ਵੀ ਰੋਕ ਲੈਂਦੇ ਨੇ ਜੀ। ਉਹ ਤਾਂ ਉਹ ਤਾਂ ਮਤਲਬ ਕਦੇ ਕਹਿੰਦੇ ਨੇ ਇਹਦੇ ਚੋਂ ਤੁਹਾਨੂੰ ਦੋ ਸੌ ਦੋ ਸੌ ਕਰੋੜ ਘੱਟ ਦੇਵਾਂਗੇ, ਉਹ ਤਾਂ ਇਸੇ ਕੰਮ ਤੇ ਲੱਗੇ ਹੋਏ ਨੇ। ਪੰਜਾਬ ਨੂੰ ਅਸੀਂ ਆਪਦੇ ਪੈਰਾਂ ਸਿਰ ਕਰਨਾ, ਅਸੀਂ ਉੱਧਰ ਥੋੜੀ ਦੇਖੀ ਜਾਣਾ ਕੱਲਾ ਦਿੱਲੀ ਵਾਲੀ ਕਿ ਲਿਆਓ ਜੀ ਲਿਆਓ ਜੀ। ਸੋ ਪੰਜਾਬ ਇੰਨਾ ਹੈਗਾ ਕਾਬਲ ਕਿ ਪੈਰਾਂ ਸਿਰ ਖੜਾ ਹੋ ਕੇ, ਕਿਉਂਕਿ ਪੰਜਾਬ ਤਾਂ ਫੂਡ ਬਾਲ ਹੈ ਦੇਸ਼ ਦੀ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਅਸੀਂ ਝੋਨਾ ਜਿਹੜਾ ਚਾਵਲ ਪੈਦਾ ਕਰਕੇ ਦਿੰਦੇ ਹਾਂ ਉਹਨਾਂ ਨੂੰ, ਦਾਲਾਂ ਅਸੀਂ ਪੈਦਾ ਕਰਕੇ ਦਿੰਦੇ ਹਾਂ, ਮੱਕੀ ਅਸੀਂ ਪੈਦਾ ਕਰਕੇ ਦਿੰਦੇ ਹਾਂ, ਗੰਨਾ ਅਸੀਂ ਪੈਦਾ ਕਰਕੇ ਦਿੰਦੇ ਹਾਂ। ਤੇ ਗੰਨੇ ਵਾਲੀ ਜਿਹੜਾ ਰੇਟ ਦਾ ਜਿਹੜਾ ਵਧਾਇਆ ਸੀਗਾ, ਉਹਨੂੰ ਵੀ ਕੈਬਨਿਟ ਦੀ ਅੱਜ ਰਸਮੀ ਮਨਜ਼ੂਰੀ ਮਿਲ ਗਈ। ਜਿਹੜਾ ਗੰਨੇ ਦਾ ਰੇਟ ਜਿਹੜਾ ਤਿੰਨ ਸੌ ਇਕਾਨਵੇਂ ਰੁਪਏ ਕੀਤਾ ਸੀਗਾ, ਉਹ ਨੋਟੀਫਿਕੇਸ਼ਨ ਜਿਹੜਾ ਜਾਰੀ ਕੈਬਨਿਟ ਵੱਲੋਂ ਹੋ ਗਿਆ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਅਹਿਮ ਫੈਸਲੇ ਆ ਰਹੇ ਨੇ। ਤੇ ਇੱਕ ਤੀਰਥ ਯਾਤਰਾ ਸਕੀਮ ਦੇ ਵਿੱਚ ਸਾਨੂੰ ਥੋੜਾ ਜਿਹਾ ਖੁਸ਼ਖਬਰੀ ਇਹ ਮਿਲੀ ਹੈ ਕਿ ਰੇਲਵੇ ਸਾਨੂੰ ਇੰਜਣ ਦੇਣ ਨੂੰ ਤਿਆਰ ਹੋ ਗਿਆ ਤਿਆਰ ਹੋ ਗਿਆ ਤੇ ਅਸੀਂ ਕਿਹਾ ਚਲੋ ਜੇ ਟਾਈਮ ਤੇ ਮੰਨਦੇ ਨੇ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਚਲੋ ਇਹ ਤਾਂ ਦੁਪਹਿਰੇ ਹੀ ਆਉਣ ਨੂੰ ਫਿਰਦੇ ਆ, ਤਾਂ ਕੋਈ ਗੱਲ ਨਹੀਂ ਆ, ਹਜੇ ਤਾਂ ਸ਼ਾਮ ਹੋਈ ਨਹੀਂ ਸੀ। ਨਹੀਂ, ਇੰਜਣ ਨਾਲ ਗੱਡੀ ਵੀ ਦੇਣ।
सीएम साहब, बाईस जनवरी की छुट्टी को लेकर अकाली दल और
सवाल उठा रहे हैं। उनका कहना है कि पूरे देश में जो पंजाब में बहुत बड़ी संख्या में हिंदू हैं, वो शामिल होना चाहते हैं।
ਸਰ ਸਰ Aam Aadmi Party ਜਾਤੀਵਾਦੀ ਰਾਜਨੀਤੀ ਨਹੀਂ ਕਰਦੀ। Aam Aadmi Party ਕਦੇ ਐ ਨਹੀਂ ਕਰਦੀ ਕਿ ਉਹਨਾਂ ਨੇ ਐ ਕਰ, ਜਿਹਨੇ ਜਾਣਾ ਜਾਓ, ਜਿਹਦਾ ਮੈਂ ਤਾਂ ਕਹਿੰਦਾ ਜਿਹਨੂੰ ਪਿੱਪਲ ਨੂੰ ਜਾਂ ਨਿੰਮ ਨੂੰ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਮੈਨੂੰ ਕੋਈ ਹੱਕ ਨਹੀਂ ਇਹ ਕਹਿਣ ਦਾ ਕਿ ਤੇਰੇ ਪਿੱਪਲ ਤੇ ਨਿੰਮ ਨਾਲੋਂ ਮੇਰੀ ਟਾਹਲੀ ਤੇ ਮੇਰੀ ਬੇਰੀ ਚੰਗੀ ਹੈ। ਇਹ ਆਪਣੀ ਆਪਣੀ ਆਸਥਾ ਹੈ। ਜਾਓ, ਹੁਣ ਜਾ ਆਓ। ਹੁਣ
छुट्टी को लेकर वो कह रहे हैं कि छुट्टी होनी चाहिए थी और लोग जाना चाहते थे, उस दिन लाइव टेलीकास्ट देखना चाहते थे संगरूर में।
ਨਹੀਂ, ਮਤਲਬ ਲਾਈਵ ਟੈਲੀਕਾਸਟ ਤਾਂ ਅੱਜ ਕੱਲ ਇੱਥੇ ਦੇਖ ਲਓ, ਲਾਈਵ ਟੈਲੀਕਾਸਟ ਕੇ ਲਈ ਆਪ ਛੁੱਟੀ ਥੋੜੀ ਜ਼ਰੂਰੀ ਹੈ, ਠੀਕ ਹੈ ਨਾ? ਪਹਿਲਾਂ ਹੀ ਬਹੁਤ ਛੁੱਟੀਆਂ ਸੀ ਬੱਚਿਆਂ ਨੂੰ ਕਰ ਚੁੱਕੇ ਹਾਂ, ਆਨਲਾਈਨ ਕਰ ਕਰਕੇ ਉਹਨਾਂ ਦਾ ਟਾਈਮ ਹੋ ਰਿਹਾ, ਠੰਡ ਕਰਕੇ ਵੀਹ ਜਨਵਰੀ ਤੱਕ ਵੈਸੇ ਛੁੱਟੀਆਂ ਸੀ। ਸੋ ਸਾਡੀ ਕੋਈ ਇਦਾਂ ਤਾਂ ਨਹੀਂ ਕਿ ਅਸੀਂ ਇਸ ਧਰਮ ਦੀ ਛੁੱਟੀ ਨਹੀਂ ਕਰਦੇ, ਉਸ ਧਰਮ ਦੀ ਛੁੱਟੀ। ਸਾਡਾ ਕੰਮ ਹੈ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਪੰਜਾਬ ਦੀ ਸੋਸ਼ਲ ਬੌਂਡਿੰਗ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਟਰੋਂਗ ਹੈ। ਅਕਾਲੀ ਦਲ ਅੱਜਕੱਲ ਕੀ ਕਹਿ ਰਿਹਾ? ਇੱਕੋ ਗੱਲ ਤੇ ਜ਼ੋਰ ਆ, ਖੇਤਰੀ ਪਾਰਟੀ, ਪੰਥ ਦੀ ਪਾਰਟੀ। ਪੰਥ ਉਦੋਂ ਹੀ ਯਾਦ ਆਉਂਦਾ ਜਦੋਂ ਹਾਰ ਜਾਂਦੇ ਨੇ। ਪੰਥ ਪੰਥ ਗਿਆ ਤੇ ਅੱਛਾ ਮੇਰੇ ਵਿਰੁੱਧ ਦੇਈ ਜਾਣਗੇ ਫਤਵੇ, ਐ ਤੇ ਐ ਕਰਤਾ, ਐ ਤੇ ਐ ਕਰਤਾ। ਕਮਾਲ ਹੈ ਯਾਰ, ਤੁਸੀਂ ਤੁਸੀਂ ਧਰਮ ਨੂੰ ਆਪਣੇ ਮੁੱਠੀ 'ਚ ਲਿਆ ਹੋਇਆ। ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ 'ਚ ਵੱਟੇ ਸਮਗਲਰਾਂ ਨੇ ਪਾਏ ਹੋਣ, ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ। ਜਿਹੜੇ ਬਾਬੇ ਨਾਨਕ ਦੀ ਬਾਣੀ ਰੋਲੀ ਹੈ ਨਾ, ਤੇ ਉਹ ਬਾਬਾ ਨਾਨਕ ਇਹੋ ਜਿਹੇ ਹੱਥਾਂ 'ਚ ਤੱਕੜੀ ਨਹੀਂ ਦਿੰਦਾ। ਇਹਦੀ ਤਾਂ ਕਾਰਵਾਈ ਕਰਨੀ ਚਾਹੀਦੀ ਹੈ। ਇਹਦੇ ਬਾਰੇ ਤਾਂ ਬੋਲਦੇ ਨਹੀਂ ਹੈਗੇ, ਨਾ ਐਸਜੀਪੀਸੀ ਬੋਲੇ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੋਲਣ ਕਿ ਬਾਬੇ ਨਾਨਕ ਦੀ ਤੱਕੜੀ ਕਿਉਂ ਹੈ। ਕੱਲ ਨੂੰ ਕਾਂਗਰਸ ਕਹਿ ਦੂਗੀ ਸਾਡਾ ਤਾਂ ਪੰਜਾ ਉਹੀ ਹੈ ਜਿਹਦੇ ਨਾਲ ਬਾਬੇ ਨਾਨਕ ਨੇ ਪਹਾੜ ਰੋਕਿਆ ਸੀ। ਪਰਸੋਂ ਨੂੰ ਬੀਐਸਪੀ ਕਹਿ ਦੂਗੀ ਵੀ ਮੇਰੇ ਕੋਲ ਤਾਂ ਗਣੇਸ਼ ਹੈ ਜਿਹੜਾ ਹਾਥੀ ਚੋਣ ਨਿਸ਼ਾਨ ਹੈ। ਇਹ ਐਂ ਧਰਮ ਨਾਲ ਤੁਸੀਂ ਕਿਉਂ ਪੋਲੀਟੀਕਲ ਚੋਣ ਨਿਸ਼ਾਨਾਂ ਨੂੰ ਜੋੜ ਰਹੇ ਹੋ ਵੀ? ਉਦੋਂ ਨਹੀਂ ਬੋਲਦੇ ਜੀ, ਕਿਉਂਕਿ ਵਲੰਟੀਅਰ ਨੇ ਉਹਨਾਂ ਦੇ ਉਹ। ਸੋ ਸੱਚੇ ਦਿਲੋਂ ਸਭ ਨੂੰ ਅੱਗੇ ਲੈ ਕੇ ਜਾਣਾ ਹੈ, ਸਾਰੇ ਧਰਮਾਂ ਨੂੰ ਅੱਗੇ ਲੈ ਕੇ ਜਾਣਾ ਹੈ। ਮੈਂ ਬਾਰ-ਬਾਰ ਕਹਿਣਾ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਧਰਤੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦੋ ਉੱਗ ਜੂਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗਦਾ ਨਹੀਂ ਹੈਗਾ। ਸੋ ਇਸ ਕਰਕੇ ਸਾਡੇ ਲਈ ਸਾਰੇ ਇੱਕੋ ਜਿਹੇ ਨੇ, ਸਾਰਿਆਂ ਨੂੰ ਇਕੱਠਿਆਂ ਨੂੰ ਲੈ ਕੇ ਸਾਢੇ ਤਿੰਨ ਕਰੋੜ ਪੰਜਾਬੀਆਂ ਨੇ ਤਰੱਕੀ ਕਰਨੀ ਹੈ, ਨਾ ਕਿ ਅਸੀਂ ਕੋਈ ਕੋਈ ਇਹਨੇ ਐਂ ਕਹਿਤਾ, ਉਹਨੇ ਉਹ ਕਹਿਤਾ, ਉਹਨੇ ਐਂ ਕਿਉਂ ਨਹੀਂ ਕਿਹਾ ਉਹਨੇ। ਬਾਕੀ ਸਾਰੇ ਕੁਰਸੀਆਂ ਦੀ ਦੌੜ 'ਚ ਲੱਗੇ ਹੋਏ ਨੇ। ਕੋਈ ਕਹਿੰਦਾ ਇਹਨੇ ਮੈਨੂੰ ਪੁੱਛੇ ਬਿਨਾਂ ਰੈਲੀ ਕਰ ਲਈ, ਕੋਈ ਕਹਿੰਦਾ ਇਹਨੇ ਮੇਰੀ ਫੋਟੋ ਨਹੀਂ ਲਾਈ, ਕੋਈ ਕਹਿੰਦਾ ਇਹਨੇ, ਪਰ ਆਹ ਕੋਈ ਨਹੀਂ ਪੁੱਛਦਾ ਵੀ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਵੀ ਖਰੀਦ ਲਿਆ, ਉਹਦੀਆਂ ਵੀ ਚਾਬੀਆਂ ਜਦੋਂ ਜਦੋਂ ਚਾਬੀਆਂ ਸਾਡੇ ਕੋਲ ਆ ਗਈਆਂ, ਚਾਬੀਆਂ ਤਾਂ ਆ ਗਈਆਂ, ਜਦੋਂ ਫਾਰਮਲੀ ਤੌਰ ਤੇ ਅਸੀਂ ਉੱਥੇ ਗਏ ਤਾਂ ਉਦੋਂ ਪੁੱਛਾਂਗੇ ਉਹਨਾਂ ਨੂੰ ਜਿਹੜੇ ਕਹਿੰਦੇ ਛੇ ਹਜ਼ਾਰ ਕਰੋੜ ਦਾ ਕਰਜ਼ਾ ਸੀ ਤੇ ਇਹ ਵੀ ਦੇਣਾ ਪਊਗਾ। ਕਮ ਔਨ ਯਾਰ, ਕਿਹੜਾ ਕਰਜ਼ਾ ਸੀ? ਜਦੋਂ ਤੇਰਾਂ ਸੌ ਤੇਰਾਂ ਸੌ ਕਰੋੜ ਰੁਪਇਆ ਕੈਪੀਟਲ ਹੀ ਅਨਾਉਂਸ ਕਰਤੀ ਤਾਂ ਅਸੀਂ ਇੱਕ ਹਜ਼ਾਰ ਅੱਸੀ ਚ ਖਰੀਦ ਲਿਆ, ਤਾਂ ਕਰਜ਼ਾ ਕਾਹਦਾ ਜੀ? ਇਹ ਕੋਈ ਮੁਕਤਸਰ ਵਾਲੀ ਮੰਡੀ ਤੋਂ ਮੱਝ ਥੋੜੀ ਖਰੀਦੀ ਹੈ, ਕੇਂਦਰ ਸਰਕਾਰ ਦੀਆਂ ਪ੍ਰਵਾਨਗੀਆਂ ਨਾਲ ਖਰੀਦਿਆ ਗਿਆ ਥਰਮਲ ਪਲਾਂਟ। ਤੇ ਅਸੀਂ ਇੰਨੇ ਕੱਚੇ ਸਮਝਣ ਲੱਗੇ ਸਾਨੂੰ ਤੁਸੀਂ ਕਿ ਸਾਨੂੰ ਖਰੀਦਣਾ ਨਹੀਂ ਆਉਂਦਾ। ਤੇ ਤੁਸੀਂ ਆਪ ਤਾਂ ਫਿਰ ਜਦੋਂ ਬਿਜਲੀ ਮੰਤਰਾਲਾ ਮਿਲਦਾ ਸੀ ਆਪ ਤਾਂ ਲਿਆ ਨਹੀਂ ਹੈਗਾ, ਉਦੋਂ ਉਦੋਂ ਲੈ ਕੇ ਖਰੀਦ ਲੈਂਦੇ ਨਾ ਉਦੋਂ। ਹਾਂ, ਮੈਂ ਆਪ ਕੋਈ ਜ਼ਿੰਮੇਵਾਰੀ ਲੈਣੀ ਨਹੀਂ, ਕਿਸੇ ਨੂੰ ਕੰਮ ਨਹੀਂ ਕਰਨ ਦੇਣਾ, ਇਹ ਨਹੀਂ ਚੱਲਦਾ। ਸੋ ਹੈ ਜੀ,
मान साहब, मान साहब, चंडीगढ़ में, पंजाब की राजधानी में।
ਸਰ ਸਰ ਅਕਾਲੀ ਦਲ ਦਾ ਵਫਦ ਅੱਜ ਮਿਲਿਆ ਹੈ।
ਹੈ ਜੀ,
ਅਕਾਲੀ ਦਲ ਦਾ ਵਫਦ ਅੱਜ ਗਵਰਨਰ ਨੂੰ ਮਿਲਿਆ ਹੈ। ਉਹਨਾਂ ਨੇ ਕਿਹਾ ਹੈ ਕਿ ਮੰਤਰੀ ਅਮਨ ਅਰੋੜਾ ਤੇ ਬਲਕਾਰ ਸਿੰਘ ਦੇ ਝੰਡਾ ਲਹਿਰਾਉਣ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਹੀਂ, ਉਹ ਕੈਪੇਬਲ ਨਹੀਂ ਹੈਗੇ ਕਿ ਉਹ
ਕੌਣ ਕੌਣ ਮਿਲੇ ਸੀਗੇ ਜੀ?
ਬਿਕਰਮ ਮਜੀਠੀਆ ਤੇ
ਉਹ ਕੌਣ ਹੈ ਜੀ? ਐਮਐਲਏ ਹੈ, ਐਮਐਲਏ ਹੈ ਜਾਂ ਅਕਾਲੀ ਦਲ ਦਾ ਕੋਈ ਅਹੁਦੇਦਾਰ ਰੱਖੀ ਹੈ ਜੀ? ਹੋਰ ਕੌਣ ਹੈ ਜੀ?
ਡਾਕਟਰ ਬਲਜੀਤ ਚੀਮਾ।
ਤੀਜੀ ਵਾਰ ਆ ਰਹੇ ਨੇ ਨਾ। ਕਮਾਲ ਹੈ, ਤੁਸੀਂ ਐਡੀ ਵਧੀਆ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਪੰਜਾਬ ਦੇ ਲੋਕਾਂ ਦੀ ਸਫਲਤਾ ਦੀ, ਤੁਸੀਂ ਫੇਲ ਬੰਦਿਆਂ ਦੇ ਨਾਂ ਲਈ ਜਾਂਦੇ ਹੋ। ਇਹਨਾਂ ਦੇ ਕਹਿਣ ਨਾਲ ਥੋੜੀ ਚੱਲੂਗਾ। ਤੀਜੇ ਦਿਨ ਉੱਥੇ ਜਾ ਵੜਦੇ ਨੇ ਗਵਰਨਰ ਕੋਲੇ।
मान साहब, मान साहब, राजधानी चंडीगढ़ में तो अलायंस हो गया है Aam Aadmi Party और कांग्रेस का मेयर इलेक्शन के लिए, पर पंजाब में आप बोल रहे हैं कि तेरह की तेरह जीतेंगे, तो राजधानी में तो अलायंस हो गया है तो।
ਤਾਂ ਚੌਦਾਂ ਕਰ ਲਓ,
सर, मतलब क्लियर है कि कांग्रेस के साथ नहीं जा रहे।
ਨਹੀਂ ਜਾ ਰਹੇ।
ਮਾਨ ਸਾਹਿਬ, ਦਿੱਲੀ 'ਚ ਰੀਸੈਂਟਲੀ ਤੁਹਾਡੀ ਬੈਠਕ ਹੋਈ ਸੀ ਜਿਹਦੇ ਵਿੱਚ
ਜਦੋਂ ਦੇਖੋ ਤੁਸੀਂ ਇੱਕ ਗੱਲ ਇੱਕ ਗੱਲ ਤੋਂ ਤਾਂ ਖੁਸ਼ ਹੋਵੋਗੇ ਨਾ, ਇਸ ਤੋਂ ਪਹਿਲਾਂ ਜਿਹੜੇ ਮੁੱਖ ਮੰਤਰੀ ਸੀ ਪੰਜ ਸਾਲ 'ਚ ਇੱਕ ਜਾਂ ਦੋ ਵਾਰੀ ਤੁਹਾਨੂੰ ਮਿਲੇ ਨੇ। ਹੁਣ ਜਿੰਨੇ ਚਿਰ ਤੁਹਾਡੇ ਸਵਾਲ ਨਹੀਂ ਖਤਮ ਹੁੰਦੇ ਮੈਂ ਉੱਠਦਾ ਨਹੀਂ। ਇਹਦਾ ਮਤਲਬ ਸੱਚੇ ਆ, ਦਿਲ ਤੋਂ ਸੱਚੇ, ਕਿਸੇ ਸਵਾਲ ਤੋਂ ਭੱਜਦੇ ਨਹੀਂ। ਅੱਜ ਇੰਨੀਆਂ ਹੈਡਲਾਈਨਾਂ ਬਹੁਤ ਨੇ, ਬਾਕੀ ਕੱਲ ਪਰਸੋਂ ਛਾਪ ਲਿਓ
ਦਿੱਲੀ ਦਿੱਲੀ ਦੇ ਵਿੱਚ ਤੁਹਾਡੀ ਬੈਠਕ ਹੋਈ ਹੈ ਰੀਸੈਂਟਲੀ, ਜਿਹਦੇ ਵਿੱਚ ਸਾਰੇ ਮੰਥਨ ਵੀ ਕੀਤਾ ਗਿਆ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ, ਉਸ ਤੇ ਵੀ ਕੋਈ ਵੱਡਾ ਫੈਸਲਾ?
ਨਾ। ਜੀ ਅਸੀਂ ਅਸੀਂ ਆਪਣੇ ਆਪਣੇ ਜਿਹੜੇ ਲੋਕ ਸਭਾ ਦੇ ਤੇਰਾਂ ਤੇਰਾਂ ਸੀਟਾਂ ਦੇ ਜਿਹੜੇ ਸਾਡੇ ਵਲੰਟੀਅਰ ਨੇ ਜਾਂ ਜਿਹੜੇ ਸਾਡੇ ਉਮੀਦਵਾਰ ਹੋ ਸਕਦੇ ਨੇ, ਉਹਨਾਂ ਬਾਰੇ ਅਸੀਂ ਡਿਸਕਸ ਕੀਤਾ। ਲਗਭਗ ਚਾਲੀ ਕੁ ਦੇ ਨਾਂ ਨੇੜੇ ਤੇੜੇ ਨਾਮ ਹਰ ਕੰਸਟੀਚੁਐਂਸੀ ਚੋਂ ਤਿੰਨ ਤਿੰਨ, ਕਈਆਂ ਚੋਂ ਚਾਰ ਵੀ ਨੇ, ਕਈਆਂ ਚੋਂ ਇੱਕ ਵੀ ਹੈ, ਜਿਵੇਂ ਜਲੰਧਰ ਹੈ ਉਹ ਤਾਂ ਸਿਟਿੰਗ ਹੈ ਸਾਡਾ। ਸੋ ਅਸੀਂ ਚਾਲੀ ਦੇ ਚਾਲੀ ਕਰੀਬ ਦੇ ਨਾਮ ਅਸੀਂ ਰੱਖੇ ਨੇ। ਉਹ ਤੋਂ ਬਾਅਦ ਫਿਰ ਅੱਗੇ ਸਰਵੇ ਕਰਾਵਾਂਗੇ, ਹੋਰ ਸਰਵੇ ਲੈਵਲ ਹੋਣਗੇ। ਉਹ ਤੋਂ ਬਾਅਦ ਜੋ ਵੀ ਵਿਨਿੰਗ ਕ੍ਰਾਈਟੇਰੀਆ ਰੱਖਿਆ, ਅਸੀਂ ਪੰਜਾਬ ਨੂੰ ਜਿਤਾਉਣਾ ਹੈ, ਅਸੀਂ ਪੰਜਾਬ ਨੂੰ ਦੇਸ਼ ਦਾ ਸਭ ਤੋਂ ਮੋਹਰੀ ਸੂਬਾ ਬਣਾਉਣਾ ਹੈ। ਪੰਜਾਬ ਬਣੂਗਾ ਹੀਰੋ ਤੇਰਾਂ ਜ਼ੀਰੋ।